ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜਿੱਥੇ ਹੜ੍ਹਾਂ ਨੇ ਭਾਰੀ ਜਿਹੜਾ ਨੁਕਸਾਨ ਹੋਇਆ ਹੈ ਪੰਜਾਬ ਦੇ ਵਿੱਚ, ਜਿੱਥੇ ਹਰ ਇੱਕ ਸੰਸਥਾ ਪਹੁੰਚੀ ਹੋਈ ਹੈ ਮਦਦ ਲੈ ਕੇ, ਦੂਜੇ ਪਾਸੇ ਹਰ ਇੱਕ ਪਾਰਟੀ, ਜੇ ਭਾਵੇਂ ਉਹ ਬੀਜੇਪੀ ਹੋਵੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਭਾਵੇਂ ਉਹ ਨਵੀਂ ਬਣੀ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਪਾਰਟੀ ਹੋਵੇ ਤੇ ਚਾਹੇ ਹੋਵੇ ਕਾਂਗਰਸ, ਆਪਦੇ ਵੱਲੋਂ ਹਰ ਇੱਕ ਵਿਧਾਇਕ ਆਗੂ ਜਾਇਜ਼ਾ ਲੈਂਦਾ ਨਜ਼ਰ ਆ ਰਿਹਾ ਹੈ। ਲੋਕਾਂ ਤੱਕ ਖਾਣਾ ਪਹੁੰਚਾਇਆ ਜਾ ਰਿਹਾ ਹੈ, ਲੋਕਾਂ ਤੱਕ ਉਹਨਾਂ ਦੇ ਪਸ਼ੂਆਂ ਲਈ ਚਾਰਾ ਪਹੁੰਚਾਇਆ ਜਾ ਰਿਹਾ ਹੈ। ਚਾਹੇ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੀ ਹੈ ਗਰਾਊਂਡ ਲੈਵਲ ਦੀ ਜਿਹੜੀ ਰਿਪੋਰਟ ਲੈਂਦੇ ਨਜ਼ਰ ਆ ਰਹੇ ਨੇ, ਚਾਹੇ ਉਹਨਾਂ ਵੱਲੋਂ ਰੱਜ ਕੇ ਭੰਡਿਆ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਲੇਕਿਨ ਫਿਰ ਵੀ ਹਰ ਇੱਕ ਜਿਹੜਾ ਹੈ ਹੱਥ ਨਾਲ ਹੱਥ ਮਿਲਾਉਂਦਾ ਨਜ਼ਰ ਆ ਰਿਹਾ ਹੈ। ਜੇਕਰ ਗੱਲ ਕਰੀਏ ਹੱਥ ਨਾਲ ਹੱਥ ਮਿਲਾਉਣ ਦੇ ਨਾਲ ਕਈਆਂ ਦਾ ਕਈਆਂ ਨੂੰ ਸੱਟ ਫੇਟ ਵੀ ਆਈ ਹੋਵੇਗੀ, ਕਿਉਂਕਿ ਨੁਕਸਾਨ ਬਹੁਤ ਜ਼ਿਆਦਾ ਹੈ। ਜਿੱਥੇ ਲੋਕ ਫਸੇ ਦਿਖ ਰਹੇ ਨੇ, ਜਿੱਥੇ ਲੋਕ ਧੜਾ ਧੜ ਇੱਕ ਦੂਜੇ ਨੂੰ ਜਿਹੜਾ ਹੈ ਕੋਈ ਸੱਟ ਫੇਟ ਆ ਜਾਂਦੀ ਹੈ, ਉਹਦੇ ਚੱਲਦਿਆਂ ਹੀ ਇੱਕ ਹੋਰ ਵੱਡੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇੱਕ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਸਾਬਕਾ ਮੰਤਰੀ ਤੇ ਮੌਜੂਦਾ ਵਿਧਾਇਕ ਦੇ ਬੇਟਾ ਜਿਹੜਾ ਹੈ ਉਹਨੂੰ ਉਹ ਪਾਣੀ ਦੇ ਵਿੱਚ ਰੁੜ ਗਿਆ ਹੈ। ਉਹ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ ਤੁਹਾਨੂੰ ਦੱਸ ਦਿੰਦੇ ਆ ਕਿ ਸਾਬਕਾ ਮੰਤਰੀ ਕੌਣ ਨੇ ਤੇ ਕਿਹਨਾਂ ਦਾ ਬੇਟਾ ਪਾਣੀ ਦੇ ਵਿੱਚ ਰੁੜ ਰਿਹਾ ਹੈ ਜੋ ਸੇਵਾ ਕਰਨ ਵਾਸਤੇ ਪਹੁੰਚਿਆ ਹੋਇਆ ਹੈ। ਵਿਧਾਨ ਸਭਾ ਹਲਕਾ ਅਜਨਾਲਾ ਅੰਦਰ ਹੜ੍ਹ ਪੀੜਤ ਖੇਤਰ 'ਚ ਸੰਸਦ ਮੈਂਬਰ ਮੀਤ ਹੇਅਰ ਨਾਲ ਪਿੰਡਾਂ 'ਚ ਰਾਹਤ ਸਮੱਗਰੀ ਵੰਡਣ ਵਾਲੇ ਟਰੈਕਟਰ ਕਾਫਲੇ ਨੂੰ ਰਸਤਾ ਦਿਖਾ ਰਹੇ ਸਾਬਕਾ ਕੈਬਨਿਟ ਮੰਤਰੀ ਹਲਕਾ ਵਿਧਾਇਕ ਕੁਲਦੀਪ ਸਿੰਘ Dhaliwal ਦੇ ਸੁਪੁੱਤਰ ਖੁਸ਼ਪਾਲ ਸਿੰਘ Dhaliwal ਉਸ ਵੇਲੇ ਪਾਣੀ ਵਿੱਚ ਡੁੱਬਣ ਵਾਲ-ਵਾਲ ਬਚੇ ਜਦੋਂ ਉਹਨਾਂ ਦਾ ਟਰੈਕਟਰ ਹੜ੍ਹਾਂ ਕਾਰਨ ਸੜਕ 'ਚ ਪਏ ਟੋਏ ਵਿੱਚ ਵੱਜਣ ਕਾਰਨ ਅਚਾਨਕ ਡੂੰਘੇ ਪਾਣੀ ਵਿੱਚ ਡਿੱਗ ਪਿਆ, ਜਿਨ੍ਹਾਂ ਨੂੰ ਉਸ ਟਰੈਕਟਰ ਤੇ ਸਵਾਰ ਇੱਕ ਨੌਜਵਾਨ ਦੇ ਤੁਰੰਤ ਹਰਕਤ ਵਿੱਚ ਆਉਂਦਿਆਂ ਛਾਲ ਮਾਰ ਕੇ ਡੂੰਘੇ ਪਾਣੀ ਵਿੱਚੋਂ ਬਾਹਰ ਨਿਕਾਲਣ ਵਿੱਚ ਮਦਦ ਕੀਤੀ। ਇਸ ਮੌਕੇ Dhaliwal ਅਜੀਤ ਨਾਲ ਗੱਲਬਾਤ ਕਰਦੇ ਦੱਸਿਆ ਕਿ ਮੈਂ ਸੱਚੇ ਪਰਿਵਾਰ ਸਮੁੱਚੇ ਪਰਿਵਾਰ ਵਿੱਚ ਔਖੀ ਘੜੀ ਵਿੱਚ ਆਪਣੇ ਲੋਕਾਂ ਲਈ ਦਿਨ ਰਾਤ ਸੇਵਾ ਕਰ ਰਿਹਾ ਹਾਂ। ਅੱਜ ਸੰਸਦ ਮੈਂਬਰ ਮੀਤ ਹੇਅਰ ਜੋ ਉਚੇਚੇ ਤੌਰ ਤੇ ਹੜ੍ਹ ਪ੍ਰਭਾਵਿਤ ਲੋਕਾਂ ਲਈ ਰਾਹਤ ਸਮੱਗਰੀ ਲੈ ਕੇ ਪਹੁੰਚੇ, ਉਹਨਾਂ ਦੇ ਟਰੈਕਟਰ ਕਾਫਲੇ 'ਚ ਜਾਂਦਿਆਂ ਟਰੈਕਟਰ ਫਿਸਲਣ ਕਾਰਨ ਮੇਰਾ ਪੁੱਤਰ ਅਚਾਨਕ ਡੂੰਘੇ ਪਾਣੀ ਵਿੱਚ ਡਿੱਗ ਡਿੱਗ ਗਿਆ, ਜਿਸ ਨੂੰ ਪਰਮਾਤਮਾ ਨੇ ਹੱਥ ਦੇ ਕੇ ਬਚਾ ਲਿਆ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜਾ ਅਜਨਾਲਾ ਦੇ ਵਿੱਚ ਜਿਹੜੇ ਨੇ ਵਿਧਾਨ ਸਭਾ ਦੇ ਜਿਹੜੇ ਨੇ ਜਿੰਨੇ ਵੀ ਸੌਰੀ, ਅਜਨਾਲਾ ਦੇ ਅ, ਮਤਲਬ ਲੋਕ ਮਦਦ ਕਰਨ ਲਈ ਪਹੁੰਚੇ ਹੋਏ ਨੇ ਜਿਹੜੇ ਹੜ੍ਹ ਹੜ੍ਹ ਪੀੜਤਾਂ ਵਾਸਤੇ, ਤੇ ਜਿੰਨੇ ਵੀ ਪਿੰਡ ਨੇ ਲਾਗੇ ਲਾਗੇ ਛਾਗੇ, ਉਹਨਾਂ ਨੂੰ ਬਚਾਉਂਦੇ ਬਚਾਉਂਦੇ ਅ, ਜਿਹੜੇ ਨੇ kuldeep Dhaliwal ਜੀ ਦਾ ਲੜਕਾ ਜਿਹੜਾ ਹੈ ਪਾਣੀ ਦੇ ਵਿੱਚ ਡੁੱਬਣ ਦੀ ਖਬਰ ਆ ਰਹੀ ਹੈ, ਲੇਕਿਨ ਉਹਨੂੰ ਬਚਾ ਲਿਆ ਗਿਆ ਹੈ। ਲੇਕਿਨ ਜਿਹੜਾ ਵੀ ਕੋਈ ਮਦਦ ਕਰ ਰਿਹਾ ਹੈ, ਅਸੀਂ ਵੀ ਕਹਿੰਦੇ ਹਾਂ ਕਿਰਪਾ ਕਰਕੇ ਧਿਆਨ ਨਾਲ, ਕਿਉਂਕਿ ਜਿੰਨਾ ਤੁਸੀਂ ਚੌਕਸ ਰਹੋਗੇ ਉਨੀ ਹੀ ਤੁਸੀਂ ਸਾਹਮਣੇ ਵਾਲੇ ਬੰਦੇ ਦੀ ਮਦਦ ਕਰ ਪਾਓਗੇ। ਧੰਨਵਾਦ।